ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨਾ ਤਾਂ ਡੁੱਬ ਗਏ ਸਨ ਤੇ ਨਾ ਹੀ ਜਾਣ ਕੇ ਕਿਤੇ ਲੁੱਕ ਕੇ ਗੁੰਮ ਹੋ ਗਏ ਸਨ। ਉਹ ਵਾਹਿਗੁਰੂ ਜੀ ਪਾਸ ਗਏ ਸਨ ਕਿ ਇਹ ਨਾ ਕੋਈ ਜਾਣਦਾ ਹੈ ਤੇ ਨਾ ਹੀ ਕੋਈ ਦੱਸ ਸਕਦਾ ਹੈ, ਕਿਉਂਕਿ ਵਾਹਿਗੁਰੂ ਜੀ ਸਾਡੇ ਵਾਂਗੂ ਦੇਹ ਸਰੀਰ ਵਾਲੇ ਨਹੀਂ। ਸੋ ਉਸ ਗੱਲ ਨੂੰ ਜੋ ਦੇਹੀ ਵਾਂਗੂ ਨਹੀਂ, ਸਗੋਂ ਹੋਰ ਤਰ੍ਹਾਂ ਬੜੀ ਸੂਖਮ ਹੈ, ਸਾਡੀ ਸਮਝੇ ਪੈਣ ਵਾਲੀ ਬੋਲੀ ਵਿੱਚ ਪੁਰਾਤਨ ਜਨਮ ਸਾਖੀ ਨੇ ਐਉਂ ਲਿਖੀ ਹੈ, ਜਿਸ ਨੂੰ ਵਾਚ ਕੇ ਸਾਡੀ ਸਮਝੇ ਗੱਲ ਕੁਝ ਪੈ ਜਾਂਦੀ ਏ। ਉੱਥੇ ਲਿਖਿਆ ਹੈ ਕਿ ਕੋਈ ਨੂਰ ਦੇ ਕਹੋ ਜਾਂ ਚਾਨਣੇ ਦੇ ਕਹੋ, ਕੋਈ ਉਸ ਦੇਸ਼ ਦੇ ਸੋਹਣੇ ਸੋਹਣੇ ਆਏ ਦੇਵਤੇ ਕਹੋ, ਫਰਿਸ਼ਤੇ ਕਹੋ, ਪਰਮੇਸ਼ਰ ਜੀ ਦੇ ਦਾਸ ਆਏ ਤੇ ਗੁਰੂ ਜੀ ਨੂੰ ਵਾਹਿਗੁਰੂ ਜੀ ਪਾਸ ਲੈ ਗਏ। ਉੱਥੇ ਜਾ ਕੇ ਆਪ ਜੀ ਵਾਹਿਗੁਰੂ ਜੀ ਦੇ ਅਦਬ ਤੇ ਪਿਆਰ ਵਿੱਚ ਪੈਰੀਂ ਪਏ ਤੇ ਫਿਰ ਅਦਬ ਨਾਲ ਹੱਥ ਜੋੜ ਕੇ ਖੜੋ ਹੋ ਗਏ। ਤਾਂ ਲਿਖਿਆ ਹੈ ਕਿ ਅੰਮ੍ਰਿਤ ਕਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ, ਅਰਥਾਤ ਵਾਹਿਗੁਰੂ ਜੀ ਦੀ ਆਗਿਆ ਨਾਲ। ਤਾਂ ਹੁਕਮ ਹੋਇਆ, ਨਾਨਕ ਇਹੋ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਇਆ। ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਏ ਕਰ ਮੇਰਾ ਨਾਮ ਜਪ, ਅਰ ਲੋਕਾਂ ਥੀ ਵੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦੀਆ, ਤੂੰ ਏਹਾ ਕਿਰਤ ਕਰ। ਤਬ ਹੁਕਮ ਆਇਆ, ਆਗਿਆ ਹੋਈ, ਨਾਨਕ ਮੇਰੇ ਨਾਮ ਦੀ ਵਡਿਆਈ ਕੈਸੀ। ਤਦ ਗੁਰੂ ਜੀ ਨੇ ਮੱਥਾ ਟੇਕਿਆ ਤੇ ਖੜੇ ਹੋ ਕੇ ਐ ਸਿਫਤ ਮਹਾਰਾਜ ਦੀ ਗਾਵੀ, ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਵਾਓ, ਜਿਸ ਦਾ ਅਰਥ ਸੀ ਉਹ ਆਪਣੇ ਸਰੂਪ ਵਿੱਚ ਅਸਥਿਤ ਹੈ। ਸਰੂਪ ਉਸ ਦਾ ਸੱਚ ਹੈ, ਪਰ ਇਹ ਸਰੂਪ ਨਿਰਾਕਾਰ ਹੈ, ਆਕਾਰ ਵਾਲਾ ਨਹੀਂ। ਨਿਰਾਕਾਰ ਨੂੰ ਜਾਣਨਾ ਜਾਚਣਾ ਹੋ ਹੀ ਨਹੀਂ ਸਕਦਾ। ਤੁਸਾਂ ਨੇ ਕਿਹਾ ਸੀ ਉਸ ਦਾ ਨਾਮ ਨਾ ਭੁੱਲੇ, ਕਿ ਉਸ ਨਾਲ ਉਸ ਦੀ ਕੀਮਤ ਜਾਚੀ ਜਾ ਸਕੇਗੀ। ਉੱਤਰ ਮਿਲਿਆ, ਪਾਰਗ੍ਰਾਮੀ ਪੁਰਖਾਂ ਤੋਂ ਜਾਂ ਉਹਨਾਂ ਦੀਆਂ ਲਿਖਤਾਂ ਤੋਂ ਉਸ ਦਾ ਨਾਮ ਸੁਣ ਸੁਣ ਕੇ ਆਖੀਦਾ ਏ, ਸਿਮਰੀਦਾ ਹੈ, ਤਾਂ ਜੋ ਜੇ ਉਸ ਨੂੰ ਭਾ ਜਾਵੇ ਤਾਂ ਆਪਣੇ ਸਰੂਪ ਵਿੱਚ ਸਾਡੀ ਸਮਾਈ ਕਰ ਲਵੇ। ਜੇ ਚਾਹੇ ਕਿ ਉਸ ਦੀ ਕੀਮਤ ਪਾ ਲਈਏ ਤਾਂ ਕਿਵੇਂ ਵੀ ਨਹੀਂ ਪੈ ਸਕਦੀ। ਪ੍ਰਸ਼ਨ ਹੋਇਆ, ਭਲਾ ਜੇ ਇਕਾਂਤ ਗੁਫਾ ਵਾਸੀ ਹੋ ਕੇ ਤਪ ਕਰੀਏ ਤਾਂ ਕੀ ਅੰਤ ਪਾ ਸਕਾਂਗੇ? ਉੱਤਰ ਮਿਲਿਆ, ਭਾਵੇਂ ਕਰੋੜਾਂ ਹੀ ਕਰੋੜਾਂ ਵਰਿਆਂ ਦੀ ਮੇਰੀ ਉਮਰਾਂ ਹੋ ਜਾਵੇ, ਖਾਣਾ ਪੀਣਾ ਮੇਰਾ ਪੌਣ ਦਾ ਹੋ ਜਾਵੇ, ਐਸੀ ਗੁਫਾ ਵਿੱਚ ਬੈਠਾ ਕੇ ਚੰਦ ਸੂਰਜ ਜਿੱਥੇ ਨਜ਼ਰੇ ਹੀ ਨਾ ਪੈਣ, ਤੇ ਨੀਂਦ ਵੱਲੋਂ ਐਸਾ ਨਿਰਆਲਸ ਹੋਵਾਂ ਕਿ ਗੁਫਾ ਵਿੱਚ ਸੌਣ ਦੀ ਥਾਂ ਕੀ ਹੋਣਾ ਹੈ, ਸੌਣ ਜੋਗੀ ਥਾਂ ਸੁਪਨੇ ਵੀ ਨਾ ਹੱਥ ਆਵੇ। ਫਿਰ ਵੀ ਹੇ ਨਿਰੰਕਾਰ, ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਫਿਰ ਪ੍ਰਸ਼ਨ ਹੋਇਆ, ਭਲਾ ਜੇ ਆਪਣਾ ਸਰੀਰ ਵਾਰਨੇ ਕਰ ਦਈਏ ਤਾਂ? ਉੱਤਰ ਮਿਲਿਆ, ਆਪਾਂ ਐਨ ਵਾਰਾਂ ਕਿ ਕੋਹਿਆ ਜਾਵਾਂ, ਵਾਰ-ਵਾਰ ਕੱਟਿਆ ਜਾਵਾਂ, ਫਿਰ ਵੀ ਚੱਕੀ ਵਿੱਚ ਪਾ ਕੇ ਪੀਸਿਆ ਜਾਵਾਂ, ਫਿਰ ਅੱਗ ਨਾਲ ਸਾੜਿਆ ਜਾਵਾਂ, ਸੁਆਹ ਵਿੱਚ ਰਲ ਜਾਵਾਂ, ਤਦ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਜੇ ਮੈਂ ਪੰਛੀ ਹੋ ਕੇ ਅਸਮਾਨ ਵਿੱਚ ਉੱਡ ਪਵਾਂ ਤੇ ਐਨੀ ਦੂਰ ਚਲਾ ਜਾਵਾਂ ਕਿ ਕਿਸੇ ਨੂੰ ਦਿਸਾਂ ਹੀ ਨਾ ਤੇ ਖਾਵਾਂ ਪੀਵਾਂ ਵੀ ਕੁਛ ਨਾ। ਜੇ ਹੇਠਾਂ ਨਾ ਉਤਰਨਾ ਪਵੇ, ਸਗੋਂ ਅੱਗੇ ਹੀ ਅੱਗੇ ਸੈਂਕੜੇ ਅਸਮਾਨਾਂ ਵਿੱਚ ਉੱਡਦਾ ਚਲਾ ਜਾਵਾਂ, ਫਿਰ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਹੇ ਨਾਨਕ, ਜੇ ਲਿਖੇ ਹੋਏ ਕਾਗਜ਼ਾਂ ਦੇ ਲੱਖਾਂ ਮਣ ਇਕੱਠੇ ਹੋ ਜਾਣ, ਉਸਤਾਦਾਂ ਤੋਂ ਪੜ੍ਹ ਪੜ੍ਹ ਕੇ ਉਹਨਾਂ ਦੇ ਤੱਤ ਕੱਢ ਲਈਏ, ਫਿਰ ਵੀ ਅੱਗੋਂ ਆਪ ਲਿਖੀਏ, ਇਸ ਤਰ੍ਹਾਂ ਕਲਮ ਤਾਂ ਸਾਡੀ ਪੌਣ ਵਾਂਗੂੰ ਤਿੱਖੀ ਚੱਲੇ ਤੇ ਸ਼ਾਹੀ ਕਦੇ ਮੁੱਕੇ ਹੀ ਨਾ, ਫਿਰ ਵੀ ਹੇ ਵਾਹਿਗੁਰੂ, ਤੇਰੀ ਕੀਮਤ ਨਹੀਂ ਪੈ ਸਕਦੀ। ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਤਬ ਫਿਰ ਆਗਿਆ ਆਈ, ਹੁਕਮ ਹੋਆ, ਨਾਨਕ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਕਰਮ ਆਖਦੇ ਹਨ ਕਿਰਪਾ ਨੂੰ। ਤਬ ਗੁਰੂ ਨਾਨਕ ਪੈਰੀਂ ਪਿਆ, ਸਰੋਪਾਉ ਦਰਗਾਹੋਂ ਬਾਬੇ ਨੂੰ ਮਿਲਿਆ। ਤਬ ਆਗਿਆ ਉਹਨਾਂ ਸੇਵਕਾਂ ਨੂੰ ਹੋਈ ਜੋ ਨਾਨਕ ਕੋ ਉਸੀ ਘਾਟ ਪਹੁੰਚਾਏ ਆਵੋ। ਤਬ ਗੁਰੂ ਨਾਨਕ ਕੇ ਤਾਈ ਤੀਸਰੇ ਦਿਨ ਉਸੀ ਘਾਟ ਆਏ ਨਿਕਲਿਆ। ਭਲਾ ਜੀ, ਇਹ ਦੱਸੋ ਕਿ ਵਾਹਿਗੁਰੂ ਦੇ ਦੇਸ਼ ਆਉਣ ਜਾਣ ਦਾ ਤੇ ਦਰਗਾਹੇ ਵਡਿਆਈ ਮਿਲਣ ਦਾ ਹਾਲ ਗੁਰੂ ਨਾਨਕ ਸਾਹਿਬ ਜੀ ਨੇ ਆਪ ਵੀ ਕਿਧਰੇ ਦੱਸਿਆ ਹੈ ਜੋ ਸਾਡੀ ਸਮਝੇ ਪੈ ਜਾਣ ਵਾਲੀ ਹੋਵੇ? ਹਾਂ ਜੀ, ਸ੍ਰੀ ਗੁਰੂ ਜੀ ਨੇ ਮਾਝ ਦੀ ਵਾਰ ਵਿੱਚ ਐਉਂ ਉਚਾਰਿਆ ਹੈ, ਹਉ ਢਾਡੀ ਵੈਕਾਰ ਕਾਰੇ ਲਾਇਆ। ਇਸ ਦਾ ਅਰਥ ਇਹ ਹੈ ਕਿ ਮੈਂ ਇੱਕ ਨਿਕੰਮਾ ਜਿਹਾ ਢਾਡੀ ਸਾਂ। ਢਾਡੀ ਆਖਦੇ ਹਨ ਜੋ ਢੱਡ ਵਜਾ ਕੇ ਗਾਉਂਦਾ ਤੇ ਬੀਤੇ ਹਾਲ ਸੁਣਾਉਂਦਾ ਹੈ। ਢਾਡੀ ਜਾਤ ਨੀਵੀਂ ਗਿਣੀ ਜਾਂਦੀ ਸੀ। ਸ੍ਰੀ ਗੁਰੂ ਜੀ ਤਾਂ ਜਨਮ ਦੇ ਖੱਤਰੀ ਸਨ, ਢਾਡੀ ਤਾਂ ਨਹੀਂ ਸਨ। ਉਹ ਢਾਡੀ ਕਹਿ ਕੇ ਆਪਣੀ ਜਾਤ ਗੋਤ ਨਹੀਂ ਪਏ ਦੱਸਦੇ, ਉਹ ਤਾਂ ਨਿਮਰਤਾ ਨਾਲ ਆਪ ਨੂੰ ਢਾਡੀ ਆਖਦੇ ਹਨ।
ਫਿਰ ਢਾਡੀ ਵਾਹਿਗੁਰੂ ਤਾਂ ਦੱਸਦੇ ਹਨ, ਸੋ ਜੋ ਵਾਹਿਗੁਰੂ ਦੇ ਜਸ ਦੇ, ਉਸ ਦੇ ਗੁਣਾਂ ਦੇ ਗੀਤ ਗਾਉਂਦਾ ਹੈ ਤਾਂ ਉਹ ਤਾਂ ਸਾਰੇ ਮਨੁੱਖਾਂ ਤੋਂ ਉੱਚਾ ਗਿਣਨਾ ਚਾਹੀਦਾ ਹੈ। ਫਿਰ ਆਪ ਆਪਣੇ ਆਪ ਨੂੰ ਬੇਕਾਰ ਆਖਦੇ ਹਨ, ਅਰਥਾਤ ਨਿਕੰਮਾ। ਗੁਰੂ ਜੀ ਦਾ ਸੁਭਾਅ ਸੀ ਆਪ ਨੂੰ ਮਾੜਾ ਕਹਿਣ ਦਾ। ਉਸ ਦਾ ਇਹ ਨਹੀਂ ਸੀ ਮਤਲਬ ਹੁੰਦਾ ਕਿ ਉਹ ਨੀਵੇਂ ਹਨ, ਪਰ ਇਹ ਕਿ ਉਹਨਾਂ ਵਿੱਚ ਹੰਕਾਰ ਰੱਤੀ ਭਰ ਨਹੀਂ ਹੈ। ਫਿਰ ਉਹ ਦੱਸਦੇ ਹਨ ਕਿ ਖਸਮ ਨੇ ਮੈਨੂੰ ਸੱਚੇ ਮਹੱਲ ਵਿੱਚ ਸੱਦ ਘੱਲਿਆ ਹੈ। ਖਸਮ ਆਖਦੇ ਹਨ ਮਾਲਕ ਨੂੰ। ਸੋ ਗੁਰੂ ਜੀ ਇੱਥੇ ਖਸਮ ਆਪਣੇ ਮਾਲਕ ਵਾਹਿਗੁਰੂ ਜੀ ਨੂੰ ਆਖਦੇ ਹਨ ਤੇ ਸੱਚੇ ਮਹੱਲ ਤੋਂ ਉਹਨਾਂ ਦਾ ਮਤਲਬ ਹੈ ਸੱਚਖੰਡ। ਜਪਜੀ ਸਾਹਿਬ ਦੇ ਅਖੀਰ ਆਉਂਦਾ ਹੈ, ਸੱਚਖੰਡ ਵਸੈ ਨਿਰੰਕਾਰ। ਸੋ ਗੁਰੂ ਜੀ ਦੱਸਦੇ ਹਨ ਕਿ ਮੈਨੂੰ ਰੱਬ ਨੇ ਸੱਚਖੰਡ ਬੁਲਾ ਲਿਆ, ਉੱਥੇ ਮੈਨੂੰ ਕੱਪੜਾ ਦਿੱਤਾ, ਸਰੋਪਾਉ ਬਖਸ਼ਿਆ। ਉਹ ਸਰੋਪਾਉ ਸੂਤਰ ਕੇ ਪੱਟ ਦਾ ਨਹੀਂ ਸੀ, ਉਹ ਸਿਫਤ ਸਲਾਹ ਦਾ ਸੀ। ਸਿਫਤ ਸਲਾਹ ਕਹਿੰਦੇ ਹਨ ਉਹ ਗੁਣ ਗਾਉਣ ਨੂੰ, ਕੀਰਤਨ ਕਰਨ ਨੂੰ। ਵਾਹਿਗੁਰੂ ਜੀ ਨੇ ਆਪ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ੀ। ਫਿਰ ਤੁਸੀਂ ਪੁੱਛੋਗੇ ਕਿ ਵਾਹਿਗੁਰੂ ਜੀ ਨੇ ਗੁਰੂ ਜੀ ਨੂੰ ਆਪਣੇ ਘਰ ਸੱਦ ਕੇ ਖਾਣ ਲਈ ਕੀ ਦਿੱਤਾ? ਤਾਂ ਗੁਰੂ ਜੀ ਦੱਸਦੇ ਹਨ ਕਿ ਵਾਹਿਗੁਰੂ ਜੀ ਨੇ ਆਪਣਾ ਨਾਮ ਜੋ ਅੰਮ੍ਰਿਤ ਵਰਗਾ ਮਿੱਠਾ ਸੀ ਤੇ ਜਿਸ ਨੂੰ ਖਾ ਕੇ ਅਮਰ ਹੋ ਜਾਈਦਾ ਏ, ਭਾਵ ਜਿਸ ਨਾਲ ਜੰਮਣਾ ਤੇ ਮਰਨਾ ਮਿਟ ਜਾਂਦਾ ਏ ਤੇ ਸਦਾ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਰਹੀਦਾ ਹੈ, ਉਹ ਅੰਮ੍ਰਿਤ ਨਾਮ ਮੈਨੂੰ ਭੋਜਨ ਦੀ ਥਾਂ ਦਿੱਤਾ। ਉਹ ਸੱਚਾ ਨਾਮ ਤੇ ਸਿਫਤ ਸਲਾਹ ਦੋਏ ਵਸਤਾਂ ਦਾ ਮੈਂ ਜਗਤ ਵਿੱਚ ਫੈਲਾਓ ਕਰਦਾ ਹਾਂ, ਜਿਸ ਤੋਂ ਉਹਨਾਂ ਦਾ ਇਹ ਅਰਥ ਹੈ ਕਿ ਉਹ ਨਾਮ ਤੇ ਸਿਫਤ ਸਲਾਹ ਮੈਂ ਲੋਕਾਂ ਵਿੱਚ ਵੰਡਦਾ ਹਾਂ, ਜਿਨ੍ਹਾਂ ਨੇ ਗੁਰਮਤਿ ਨਾਲ ਦੋਵੇਂ ਪਦਾਰਥ ਮੈਥੋਂ ਲੈ ਕੇ ਖਾਧੇ ਹਨ, ਉਹਨਾਂ ਨੇ ਸੁੱਖ ਪਾ ਲਿਆ ਏ। ਮੈਂ ਇਹ ਗੱਲ ਸੱਚੇ ਸਾਹਿਬ ਨੂੰ ਸਲਾਹ ਕੇ ਕਹਿ ਰਿਹਾ ਹਾਂ ਕਿ ਵਾਹਿਗੁਰੂ ਜੀ ਜੋ ਪੂਰਾ ਹੈ ਸੋ ਮੈਂ ਪਾ ਲਿਆ ਹੈ। ਸੋ ਗੁਰੂ ਜੀ ਇਸ ਵਾਕ ਵਿੱਚ ਆਪਣੇ ਸੱਚਖੰਡ ਜਾਣ ਦਾ ਹਾਲ ਦੱਸ ਰਹੇ ਹਨ, ਪਰ ਹੰਕਾਰ ਨਹੀਂ ਕਰ ਰਹੇ ਕਿ ਮੈਂ ਐਡੇ ਉੱਚੇ ਥਾਂ ਹੋ ਕੇ ਆਇਆ, ਹੁਣ ਬਹੁਤ ਵੱਡਾ ਹਾਂ। ਪੁਰਾਤਨ ਜਨਮ ਸਾਖੀ ਨੇ ਲਿਖਿਆ ਹੈ ਕਿ ਉਸ ਸਮੇਂ ਵਾਹਿਗੁਰੂ ਜੀ ਨੇ ਆਖਿਆ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਹੇ ਨਾਨਕ ਤੇਰਾ ਨਾਉ ਗੁਰ ਪਰਮੇਸ਼ਰ। ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਜੀ ਨੂੰ ਗੁਰੂ ਨਾਨਕ ਦੇਵ ਗੋਬਿੰਦ ਰੂਪ ਕਿਹਾ। ਭੱਟਾਂ ਨੇ ਜਿਨ੍ਹਾਂ ਦੇ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਲਿਖਿਆ ਹੈ ਤੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਨਿਰੰਕਾਰ ਨਾਨਕ ਦੇਉ ਨਿਰੰਕਾਰ ਆਕਾਰ ਬਣਾਇਆ। ਐਉਂ ਨਹੀਂ ਸਮਝਣਾ ਕਿ ਵਾਹਿਗੁਰੂ ਜੀ ਜਨਮ ਧਾਰਦਾ ਹੈ, ਉਹ ਜਨਮ ਮਰਨ ਤੋਂ ਰਹਿਤ ਹੈ, ਪਰ ਜਿਵੇਂ ਸੋਨੇ ਦਾ ਗੋਲਾ ਅੱਗ ਵਿੱਚ ਪੈ ਕੇ ਅੱਗ ਹੋ ਜਾਂਦਾ ਹੈ, ਉਹ ਸੋਨਾ ਵੀ ਹੈ ਤੇ ਅੱਗ ਵੀ ਹੈ। ਇਸ ਪ੍ਰਕਾਰ ਦਾ ਦ੍ਰਿਸ਼ਟਾਂਤ Guru Nanak Dev ji ਨੇ ਆਪ ਵੀ ਵਰਤਿਆ ਹੈ। ਜਦੋਂ ਇਬਰਾਹਿਮ ਲੋਧੀ ਪਾਤਸ਼ਾਹ ਨਾਲ ਦਿੱਲੀ ਵਿੱਚ ਗੱਲਬਾਤ ਹੋਈ ਸੀ। ਸੋ ਗੁਰੂ ਪਰਮੇਸ਼ਰ ਦਾ ਅਰਥ ਹੈ ਕਿ ਮਨੁੱਖਾਂ ਨੂੰ ਪਾਰ ਬ੍ਰਹਮ ਪਰਮੇਸ਼ਰ ਨਾਲ ਮੇਲਣ ਵਾਲਾ ਆਪ ਪਰਮੇਸ਼ਰ ਦੇ ਰੂਪ ਵਿੱਚ ਲੀਨ ਹੋਏ ਉਸੇ ਦਾ ਹੀ ਰੂਪ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਮੇਰੇ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨਾ ਤਾਂ ਡੁੱਬ ਗਏ ਸਨ ਤੇ ਨਾ ਹੀ ਜਾਣ ਕੇ ਕਿਤੇ ਲੁੱਕ ਕੇ ਗੁੰਮ ਹੋ ਗਏ ਸਨ। ਉਹ ਵਾਹਿਗੁਰੂ ਜੀ ਪਾਸ ਗਏ ਸਨ ਕਿ ਇਹ ਨਾ ਕੋਈ ਜਾਣਦਾ ਹੈ ਤੇ ਨਾ ਹੀ ਕੋਈ ਦੱਸ ਸਕਦਾ ਹੈ, ਕਿਉਂਕਿ ਵਾਹਿਗੁਰੂ ਜੀ ਸਾਡੇ ਵਾਂਗੂ ਦੇਹ ਸਰੀਰ ਵਾਲੇ ਨਹੀਂ। ਸੋ ਉਸ ਗੱਲ ਨੂੰ ਜੋ ਦੇਹੀ ਵਾਂਗੂ ਨਹੀਂ, ਸਗੋਂ ਹੋਰ ਤਰ੍ਹਾਂ ਬੜੀ ਸੂਖਮ ਹੈ, ਸਾਡੀ ਸਮਝੇ ਪੈਣ ਵਾਲੀ ਬੋਲੀ ਵਿੱਚ ਪੁਰਾਤਨ ਜਨਮ ਸਾਖੀ ਨੇ ਐਉਂ ਲਿਖੀ ਹੈ, ਜਿਸ ਨੂੰ ਵਾਚ ਕੇ ਸਾਡੀ ਸਮਝੇ ਗੱਲ ਕੁਝ ਪੈ ਜਾਂਦੀ ਏ। ਉੱਥੇ ਲਿਖਿਆ ਹੈ ਕਿ ਕੋਈ ਨੂਰ ਦੇ ਕਹੋ ਜਾਂ ਚਾਨਣੇ ਦੇ ਕਹੋ, ਕੋਈ ਉਸ ਦੇਸ਼ ਦੇ ਸੋਹਣੇ ਸੋਹਣੇ ਆਏ ਦੇਵਤੇ ਕਹੋ, ਫਰਿਸ਼ਤੇ ਕਹੋ, ਪਰਮੇਸ਼ਰ ਜੀ ਦੇ ਦਾਸ ਆਏ ਤੇ ਗੁਰੂ ਜੀ ਨੂੰ ਵਾਹਿਗੁਰੂ ਜੀ ਪਾਸ ਲੈ ਗਏ। ਉੱਥੇ ਜਾ ਕੇ ਆਪ ਜੀ ਵਾਹਿਗੁਰੂ ਜੀ ਦੇ ਅਦਬ ਤੇ ਪਿਆਰ ਵਿੱਚ ਪੈਰੀਂ ਪਏ ਤੇ ਫਿਰ ਅਦਬ ਨਾਲ ਹੱਥ ਜੋੜ ਕੇ ਖੜੋ ਹੋ ਗਏ। ਤਾਂ ਲਿਖਿਆ ਹੈ ਕਿ ਅੰਮ੍ਰਿਤ ਕਾ ਕਟੋਰਾ ਭਰ ਕਰ ਆਗਿਆ ਨਾਲ ਮਿਲਿਆ, ਅਰਥਾਤ ਵਾਹਿਗੁਰੂ ਜੀ ਦੀ ਆਗਿਆ ਨਾਲ। ਤਾਂ ਹੁਕਮ ਹੋਇਆ, ਨਾਨਕ ਇਹੋ ਅੰਮ੍ਰਿਤ ਮੇਰੇ ਨਾਮ ਕਾ ਪਿਆਲਾ ਹੈ, ਤੂੰ ਪੀਓ। ਤਬ ਗੁਰੂ ਨਾਨਕ ਤਸਲੀਮ ਕੀਤੀ, ਪਿਆਲਾ ਪੀਤਾ, ਸਾਹਿਬ ਮਿਹਰਬਾਨ ਹੋਇਆ। ਨਾਨਕ ਮੈਂ ਤੇਰੇ ਨਾਲ ਹਾਂ, ਮੈਂ ਤੇਰੇ ਤਾਈਂ ਨਿਹਾਲ ਕੀਆ, ਅਰ ਜੋ ਤੇਰਾ ਨਾਉ ਲੇਵੇਗਾ ਸੋ ਸਭ ਮੈਂ ਨਿਹਾਲ ਕੀਤੇ ਹਨ। ਤੂੰ ਜਾਏ ਕਰ ਮੇਰਾ ਨਾਮ ਜਪ, ਅਰ ਲੋਕਾਂ ਥੀ ਵੀ ਜਪਾਏ, ਅਰ ਸੰਸਾਰ ਥੀ ਨਿਰਲੇਪ ਰਹੋ, ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਵਿੱਚ ਰਹੋ। ਮੈਂ ਤੇਰੇ ਤਾਈਂ ਆਪਣਾ ਨਾਮ ਦੀਆ, ਤੂੰ ਏਹਾ ਕਿਰਤ ਕਰ। ਤਬ ਹੁਕਮ ਆਇਆ, ਆਗਿਆ ਹੋਈ, ਨਾਨਕ ਮੇਰੇ ਨਾਮ ਦੀ ਵਡਿਆਈ ਕੈਸੀ। ਤਦ ਗੁਰੂ ਜੀ ਨੇ ਮੱਥਾ ਟੇਕਿਆ ਤੇ ਖੜੇ ਹੋ ਕੇ ਐ ਸਿਫਤ ਮਹਾਰਾਜ ਦੀ ਗਾਵੀ, ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਵਾਓ, ਜਿਸ ਦਾ ਅਰਥ ਸੀ ਉਹ ਆਪਣੇ ਸਰੂਪ ਵਿੱਚ ਅਸਥਿਤ ਹੈ। ਸਰੂਪ ਉਸ ਦਾ ਸੱਚ ਹੈ, ਪਰ ਇਹ ਸਰੂਪ ਨਿਰਾਕਾਰ ਹੈ, ਆਕਾਰ ਵਾਲਾ ਨਹੀਂ। ਨਿਰਾਕਾਰ ਨੂੰ ਜਾਣਨਾ ਜਾਚਣਾ ਹੋ ਹੀ ਨਹੀਂ ਸਕਦਾ।
ਤੁਸਾਂ ਨੇ ਕਿਹਾ ਸੀ ਉਸ ਦਾ ਨਾਮ ਨਾ ਭੁੱਲੇ, ਕੀ ਉਸ ਨਾਲ ਉਸ ਦੀ ਕੀਮਤ ਜਾਚੀ ਜਾ ਸਕੇਗੀ? ਉੱਤਰ ਮਿਲਿਆ, ਪਾਰਗ੍ਰਾਮੀ ਪੁਰਖਾਂ ਤੋਂ ਜਾਂ ਉਹਨਾਂ ਦੀਆਂ ਲਿਖਤਾਂ ਤੋਂ ਉਸ ਦਾ ਨਾਮ ਸੁਣ ਸੁਣ ਕੇ ਆਖੀਦਾ ਏ, ਸਿਮਰੀਦਾ ਹੈ, ਤਾਂ ਜੋ ਜੇ ਉਸ ਨੂੰ ਭਾ ਜਾਵੇ ਤਾਂ ਆਪਣੇ ਸਰੂਪ ਵਿੱਚ ਸਾਡੀ ਸਮਾਈ ਕਰ ਲਵੇ। ਜੇ ਚਾਹੇ ਕਿ ਉਸ ਦੀ ਕੀਮਤ ਪਾ ਲਈਏ ਤਾਂ ਕਿਵੇਂ ਵੀ ਨਹੀਂ ਪੈ ਸਕਦੀ। ਪ੍ਰਸ਼ਨ ਹੋਇਆ, ਭਲਾ ਜੇ ਇਕਾਂਤ ਗੁਫਾ ਵਾਸੀ ਹੋ ਕੇ ਤਪ ਕਰੀਏ ਤਾਂ ਕੀ ਅੰਤ ਪਾ ਸਕਾਂਗੇ? ਉੱਤਰ ਮਿਲਿਆ, ਭਾਵੇਂ ਕਰੋੜਾਂ ਹੀ ਕਰੋੜਾਂ ਵਰਿਆਂ ਦੀ ਮੇਰੀ ਉਮਰਾਂ ਹੋ ਜਾਵੇ, ਖਾਣਾ ਪੀਣਾ ਮੇਰਾ ਪੌਣ ਦਾ ਹੋ ਜਾਵੇ, ਐਸੀ ਗੁਫਾ ਵਿੱਚ ਬੈਠਾ ਕੇ ਚੰਦ ਸੂਰਜ ਜਿੱਥੇ ਨਜ਼ਰੇ ਹੀ ਨਾ ਪੈਣ, ਤੇ ਨੀਂਦ ਵੱਲੋਂ ਐਸਾ ਨਿਰਆਲਸ ਹੋਵਾਂ ਕਿ ਗੁਫਾ ਵਿੱਚ ਸੌਣ ਦੀ ਥਾਂ ਕੀ ਹੋਣਾ ਹੈ, ਸੌਣ ਜੋਗੀ ਥਾਂ ਸੁਪਨੇ ਵੀ ਨਾ ਹੱਥ ਆਵੇ। ਫਿਰ ਵੀ ਹੇ ਨਿਰੰਕਾਰ, ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਫਿਰ ਪ੍ਰਸ਼ਨ ਹੋਇਆ, ਭਲਾ ਜੇ ਆਪਣਾ ਸਰੀਰ ਵਾਰਨੇ ਕਰ ਦਈਏ ਤਾਂ? ਉੱਤਰ ਮਿਲਿਆ, ਆਪਾਂ ਐਨ ਵਾਰਾਂ ਕਿ ਕੋਹਿਆ ਜਾਵਾਂ, ਵਾਰ-ਵਾਰ ਕੱਟਿਆ ਜਾਵਾਂ, ਫਿਰ ਵੀ ਚੱਕੀ ਵਿੱਚ ਪਾ ਕੇ ਪੀਸਿਆ ਜਾਵਾਂ, ਫਿਰ ਅੱਗ ਨਾਲ ਸਾੜਿਆ ਜਾਵਾਂ, ਸੁਆਹ ਵਿੱਚ ਰਲ ਜਾਵਾਂ, ਤਦ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਜੇ ਮੈਂ ਪੰਛੀ ਹੋ ਕੇ ਅਸਮਾਨ ਵਿੱਚ ਉੱਡ ਪਵਾਂ ਤੇ ਐਨੀ ਦੂਰ ਚਲਾ ਜਾਵਾਂ ਕਿ ਕਿਸੇ ਨੂੰ ਦਿਸਾਂ ਹੀ ਨਾ ਤੇ ਖਾਵਾਂ ਪੀਵਾਂ ਵੀ ਕੁਛ ਨਾ। ਜੇ ਹੇਠਾਂ ਨਾ ਉਤਰਨਾ ਪਵੇ, ਸਗੋਂ ਅੱਗੇ ਹੀ ਅੱਗੇ ਸੈਂਕੜੇ ਅਸਮਾਨਾਂ ਵਿੱਚ ਉੱਡਦਾ ਚਲਾ ਜਾਵਾਂ, ਫਿਰ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਹੇ ਨਾਨਕ, ਜੇ ਲਿਖੇ ਹੋਏ ਕਾਗਜ਼ਾਂ ਦੇ ਲੱਖਾਂ ਮਣ ਇਕੱਠੇ ਹੋ ਜਾਣ, ਉਸਤਾਦਾਂ ਤੋਂ ਪੜ੍ਹ ਪੜ੍ਹ ਕੇ ਉਹਨਾਂ ਦੇ ਤੱਤ ਕੱਢ ਲਈਏ, ਫਿਰ ਵੀ ਅੱਗੋਂ ਆਪ ਲਿਖੀਏ, ਇਸ ਤਰ੍ਹਾਂ ਕਲਮ ਤਾਂ ਸਾਡੀ ਪੌਣ ਵਾਂਗੂੰ ਤਿੱਖੀ ਚੱਲੇ ਤੇ ਸ਼ਾਹੀ ਕਦੇ ਮੁੱਕੇ ਹੀ ਨਾ, ਫਿਰ ਵੀ ਹੇ ਵਾਹਿਗੁਰੂ, ਤੇਰੀ ਕੀਮਤ ਨਹੀਂ ਪੈ ਸਕਦੀ। ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਤਬ ਫਿਰ ਆਗਿਆ ਆਈ, ਹੁਕਮ ਹੋਆ, ਨਾਨਕ, ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਕਰਮ ਆਖਦੇ ਹਨ ਕਿਰਪਾ ਨੂੰ। ਤਬ ਗੁਰੂ ਨਾਨਕ ਪੈਰੀਂ ਪਿਆ, ਸਰੋਪਾਉ ਦਰਗਾਹੋਂ ਬਾਬੇ ਨੂੰ ਮਿਲਿਆ।
ਤਬ ਆਗਿਆ ਉਹਨਾਂ ਸੇਵਕਾਂ ਨੂੰ ਹੋਈ ਜੋ ਨਾਨਕ ਕੋ ਉਸੀ ਘਾਟ ਪਹੁੰਚਾਏ ਆਵੋ। ਤਬ ਗੁਰੂ ਨਾਨਕ ਕੇ ਤਾਈ ਤੀਸਰੇ ਦਿਨ ਉਸੀ ਘਾਟ ਆਏ ਨਿਕਲਿਆ। ਭਲਾ ਜੀ, ਇਹ ਦੱਸੋ ਕਿ ਵਾਹਿਗੁਰੂ ਦੇ ਦੇਸ਼ ਆਉਣ ਜਾਣ ਦਾ ਤੇ ਦਰਗਾਹੇ ਵਡਿਆਈ ਮਿਲਣ ਦਾ ਹਾਲ ਗੁਰੂ ਨਾਨਕ ਸਾਹਿਬ ਜੀ ਨੇ ਆਪ ਵੀ ਕਿਧਰੇ ਦੱਸਿਆ ਹੈ ਜੋ ਸਾਡੀ ਸਮਝੇ ਪੈ ਜਾਣ ਵਾਲੀ ਹੋਵੇ? ਹਾਂ ਜੀ, ਸ੍ਰੀ ਗੁਰੂ ਜੀ ਨੇ ਮਾਝ ਦੀ ਵਾਰ ਵਿੱਚ ਐਉਂ ਉਚਾਰਿਆ ਹੈ, ਹਉ ਢਾਡੀ ਵੈਕਾਰ ਕਾਰੇ ਲਾਇਆ। ਇਸ ਦਾ ਅਰਥ ਇਹ ਹੈ ਕਿ ਮੈਂ ਇੱਕ ਨਿਕੰਮਾ ਜਿਹਾ ਢਾਡੀ ਸਾਂ। ਢਾਡੀ ਆਖਦੇ ਹਨ ਜੋ ਢੱਡ ਵਜਾ ਕੇ ਗਾਉਂਦਾ ਤੇ ਬੀਤੇ ਹਾਲ ਸੁਣਾਉਂਦਾ ਹੈ। ਢਾਡੀ ਜਾਤ ਨੀਵੀਂ ਗਿਣੀ ਜਾਂਦੀ ਸੀ। ਸ੍ਰੀ ਗੁਰੂ ਜੀ ਤਾਂ ਜਨਮ ਦੇ ਖੱਤਰੀ ਸਨ, ਢਾਡੀ ਤਾਂ ਨਹੀਂ ਸਨ। ਉਹ ਢਾਡੀ ਕਹਿ ਕੇ ਆਪਣੀ ਜਾਤ ਗੋਤ ਨਹੀਂ ਪਏ ਦੱਸਦੇ, ਉਹ ਤਾਂ ਨਿਮਰਤਾ ਨਾਲ ਆਪ ਨੂੰ ਢਾਡੀ ਆਖਦੇ ਹਨ। ਫਿਰ ਢਾਡੀ ਵਾਹਿਗੁਰੂ ਤਾਂ ਦੱਸਦੇ ਹਨ। ਸੋ ਜੋ ਵਾਹਿਗੁਰੂ ਦੇ ਜਸ ਦੇ, ਉਸ ਦੇ ਗੁਣਾਂ ਦੇ ਗੀਤ ਗਾਉਂਦਾ ਹੈ ਤਾਂ ਉਹ ਤਾਂ ਸਾਰੇ ਮਨੁੱਖਾਂ ਤੋਂ ਉੱਚਾ ਗਿਣਨਾ ਚਾਹੀਦਾ ਹੈ। ਫਿਰ ਆਪ ਆਪਣੇ ਆਪ ਨੂੰ ਬੇਕਾਰ ਆਖਦੇ ਹਨ, ਅਰਥਾਤ ਨਿਕੰਮਾ। ਗੁਰੂ ਜੀ ਦਾ ਸੁਭਾਅ ਸੀ ਆਪ ਨੂੰ ਮਾੜਾ ਕਹਿਣ ਦਾ। ਉਸ ਦਾ ਇਹ ਨਹੀਂ ਸੀ ਮਤਲਬ ਹੁੰਦਾ ਕਿ ਉਹ ਨੀਵੇਂ ਹਨ, ਪਰ ਇਹ ਕਿ ਉਹਨਾਂ ਵਿੱਚ ਹੰਕਾਰ ਰੱਤੀ ਭਰ ਨਹੀਂ ਹੈ। ਫਿਰ ਉਹ ਦੱਸਦੇ ਹਨ ਕਿ ਖਸਮ ਨੇ ਮੈਨੂੰ ਸੱਚੇ ਮਹੱਲ ਵਿੱਚ ਸੱਦ ਘੱਲਿਆ ਹੈ। ਖਸਮ ਆਖਦੇ ਹਨ ਮਾਲਕ ਨੂੰ। ਸੋ ਗੁਰੂ ਜੀ ਇੱਥੇ ਖਸਮ ਆਪਣੇ ਮਾਲਕ ਵਾਹਿਗੁਰੂ ਜੀ ਨੂੰ ਆਖਦੇ ਹਨ ਤੇ ਸੱਚੇ ਮਹੱਲ ਤੋਂ ਉਹਨਾਂ ਦਾ ਮਤਲਬ ਹੈ ਸੱਚਖੰਡ। ਜਪਜੀ ਸਾਹਿਬ ਦੇ ਅਖੀਰ ਆਉਂਦਾ ਹੈ, ਸੱਚਖੰਡ ਵਸੈ ਨਿਰੰਕਾਰ। ਸੋ ਗੁਰੂ ਜੀ ਦੱਸਦੇ ਹਨ ਕਿ ਮੈਨੂੰ ਰੱਬ ਨੇ ਸੱਚਖੰਡ ਬੁਲਾ ਲਿਆ, ਉੱਥੇ ਮੈਨੂੰ ਕੱਪੜਾ ਦਿੱਤਾ, ਸਰੋਪਾਉ ਬਖਸ਼ਿਆ। ਉਹ ਸਰੋਪਾਉ ਸੂਤਰ ਕੇ ਪੱਟ ਦਾ ਨਹੀਂ ਸੀ, ਉਹ ਸਿਫਤ ਸਲਾਹ ਦਾ ਸੀ। ਸਿਫਤ ਸਲਾਹ ਕਹਿੰਦੇ ਹਨ ਉਹ ਗੁਣ ਗਾਉਣ ਨੂੰ, ਕੀਰਤਨ ਕਰਨ ਨੂੰ। ਵਾਹਿਗੁਰੂ ਜੀ ਨੇ ਆਪ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ੀ। ਫਿਰ ਤੁਸੀਂ ਪੁੱਛੋਗੇ ਕਿ ਵਾਹਿਗੁਰੂ ਜੀ ਨੇ ਗੁਰੂ ਜੀ ਨੂੰ ਆਪਣੇ ਘਰ ਸੱਦ ਕੇ ਖਾਣ ਲਈ ਕੀ ਦਿੱਤਾ? ਤਾਂ ਗੁਰੂ ਜੀ ਦੱਸਦੇ ਹਨ ਕਿ ਵਾਹਿਗੁਰੂ ਜੀ ਨੇ ਆਪਣਾ ਨਾਮ ਜੋ ਅੰਮ੍ਰਿਤ ਵਰਗਾ ਮਿੱਠਾ ਸੀ ਤੇ ਜਿਸ ਨੂੰ ਖਾ ਕੇ ਅਮਰ ਹੋ ਜਾਈਦਾ ਏ, ਭਾਵ ਜਿਸ ਨਾਲ ਜੰਮਣਾ ਤੇ ਮਰਨਾ ਮਿਟ ਜਾਂਦਾ ਏ ਤੇ ਸਦਾ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਰਹੀਦਾ ਹੈ, ਉਹ ਅੰਮ੍ਰਿਤ ਨਾਮ ਮੈਨੂੰ ਭੋਜਨ ਦੀ ਥਾਂ ਦਿੱਤਾ। ਉਹ ਸੱਚਾ ਨਾਮ ਤੇ ਸਿਫਤ ਸਲਾਹ ਦੋਏ ਵਸਤਾਂ ਦਾ ਮੈਂ ਜਗਤ ਵਿੱਚ ਫੈਲਾਓ ਕਰਦਾ ਹਾਂ, ਜਿਸ ਤੋਂ ਉਹਨਾਂ ਦਾ ਇਹ ਅਰਥ ਹੈ ਕਿ ਉਹ ਨਾਮ ਤੇ ਸਿਫਤ ਸਲਾਹ ਮੈਂ ਲੋਕਾਂ ਵਿੱਚ ਵੰਡਦਾ ਹਾਂ, ਜਿਨ੍ਹਾਂ ਨੇ ਗੁਰਮਤਿ ਨਾਲ ਦੋਵੇਂ ਪਦਾਰਥ ਮੈਥੋਂ ਲੈ ਕੇ ਖਾਧੇ ਹਨ।
ਉਹਨਾਂ ਨੇ ਸੁੱਖ ਪਾ ਲਿਆ ਏ। ਮੈਂ ਇਹ ਗੱਲ ਸੱਚੇ ਸਾਹਿਬ ਨੂੰ ਸਲਾਹ ਕੇ ਕਹਿ ਰਿਹਾ ਹਾਂ ਕਿ ਵਾਹਿਗੁਰੂ ਜੀ, ਜੋ ਪੂਰਾ ਹੈ ਸੋ ਮੈਂ ਪਾ ਲਿਆ ਹੈ। ਸੋ ਗੁਰੂ ਜੀ ਇਸ ਵਾਕ ਵਿੱਚ ਆਪਣੇ ਸੱਚਖੰਡ ਜਾਣ ਦਾ ਹਾਲ ਦੱਸ ਰਹੇ ਹਨ, ਪਰ ਹੰਕਾਰ ਨਹੀਂ ਕਰ ਰਹੇ ਕਿ ਮੈਂ ਐਡੇ ਉੱਚੇ ਥਾਂ ਹੋ ਕੇ ਆਇਆ, ਹੁਣ ਬਹੁਤ ਵੱਡਾ ਹਾਂ। ਪੁਰਾਤਨ ਜਨਮ ਸਾਖੀ ਨੇ ਲਿਖਿਆ ਹੈ ਕਿ ਉਸ ਸਮੇਂ ਵਾਹਿਗੁਰੂ ਜੀ ਨੇ ਆਖਿਆ, ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਰ, ਹੇ ਨਾਨਕ ਤੇਰਾ ਨਾਮ ਗੁਰ ਪਰਮੇਸ਼ਰ। ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਜੀ ਨੂੰ ਗੁਰੂ ਨਾਨਕ ਦੇਵ ਗੋਬਿੰਦ ਰੂਪ ਕਿਹਾ। ਭੱਟਾਂ ਨੇ, ਜਿਨ੍ਹਾਂ ਦੇ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਲਿਖਿਆ ਹੈ ਤੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਨਿਰੰਕਾਰ ਨਾਨਕ ਦੇਉ ਨਿਰੰਕਾਰ ਆਕਾਰ ਬਣਾਇਆ। ਐਉਂ ਨਹੀਂ ਸਮਝਣਾ ਕਿ ਵਾਹਿਗੁਰੂ ਜੀ ਜਨਮ ਧਾਰਦਾ ਹੈ, ਉਹ ਜਨਮ ਮਰਨ ਤੋਂ ਰਹਿਤ ਹੈ, ਪਰ ਜਿਵੇਂ ਸੋਨੇ ਦਾ ਗੋਲਾ ਅੱਗ ਵਿੱਚ ਪੈ ਕੇ ਅੱਗ ਹੋ ਜਾਂਦਾ ਹੈ, ਉਹ ਸੋਨਾ ਵੀ ਹੈ ਤੇ ਅੱਗ ਵੀ ਹੈ। ਇਸ ਪ੍ਰਕਾਰ ਦਾ ਦ੍ਰਿਸ਼ਟਾਂਤ Guru Nanak Dev ji ਨੇ ਆਪ ਵੀ ਵਰਤਿਆ ਹੈ ਜਦੋਂ ਇਬਰਾਹਿਮ ਲੋਧੀ ਪਾਤਸ਼ਾਹ ਨਾਲ ਦਿੱਲੀ ਵਿੱਚ ਗੱਲਬਾਤ ਹੋਈ ਸੀ। ਸੋ ਗੁਰੂ ਪਰਮੇਸ਼ਰ ਦਾ ਅਰਥ ਹੈ ਕਿ ਮਨੁੱਖਾਂ ਨੂੰ ਪਾਰ ਬ੍ਰਹਮ ਪਰਮੇਸ਼ਰ ਨਾਲ ਮੇਲਣ ਵਾਲਾ ਆਪ ਪਰਮੇਸ਼ਰ ਦੇ ਰੂਪ ਵਿੱਚ ਲੀਨ ਹੋਏ ਉਸੇ ਦਾ ਹੀ ਰੂਪ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਮੇਰੇ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।